ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਫੇਰ ਦੁਬਾਰਾ ਲਾਈਵ ਹੋਇਆ ਬਈ ਉਹ ਰਾਤ ਲਾਈਵ ਹੋਇਆ ਸੀ ਹੁਣ ਸਾਡੇ ਕਾਫੀ ਬੰਦਿਆਂ ਦੇ ਫੋਨ ਆਏ ਜਿਹੜੇ ਕਨੈਕਟਰ ਨੇ ਜਾਂ ਡਰਾਈਵਰ ਜਿਹੜੇ ਅਸੋਂ ਬਹੁਤ ਜ਼ਿਆਦਾ ਉੱਥੇ ਤੱਕਾਂ ਮੁਕੀ ਹੋਏ ਤੇ ਉਹਨਾਂ ਤੇ ਪਰਚੇ ਦਰਜ ਕੀਤੇ ਗਏ ਕਿਹੇ ਤੇ 307 ਲਾਤੀ ਜੇ ਤੁਸੀਂ ਚੁੱਕੇ ਚੇਲਾ ਜਦੇਤਾ ਮੈਂ ਮਾਨ ਸਾਹਿਬ ਬੇਨਤੀ ਕਰਨੀ ਚਾਹੁੰਦਾ ਵੀ ਇਹ ਲੋਕ ਉਹ ਨਹੀਂ ਜਿਨ੍ਹਾਂ ਨੇ ਆਪਣੇ ਪਿਛੇ ਦਿਨ ਰਾਤ ਇੱਕ ਕਰਕੇ ਆਪਣੀ ਸਰਕਾਰ ਬਣਾਈ ਸਭ ਤੋਂ ਵੱਧ ਜੇ ਖੁਸ਼ੀ ਮਨਾਈ ਸੀ ਤੇ ਮੇਰਾ ਕਹਦਾ ਡਰਾਈਵਰ ਤੇ ਕਨੈਕਟਰ ਭਾਈ ਚਾਰੇਆਂ ਮਲਾਈ ਸੀ ਅੱਜ ਅਸੀਂ ਉਹਨਾਂ ਨੇ ਬੱਚਿਆਂ ਨੇ ਆਪਣੇ ਹੱਕ ਮੰਗੇ ਤੇ ਆਪਾਂ ਉਹਨਾਂ ਤੇ 307 ਲੱਖ ਅੱਧਰ ਦੇ ਦਿੱਤੇ ਆ ਤੇ ਕੱਲ ਨੂੰ ਕੌਣ ਆਪਣੇ ਨਾਲ ਖੜੂਗਾ ਇਹ ਰੱਖਸ਼ਾ ਵਾਲੇ ਹੋਏ ਤੇ ਆਪਣੇ ਟੈਂਪੂ ਆਲੇ ਹੋਏ ਪਸਾਂ ਵਾਲੇ ਹੋਏ ਕਨੈਕਟਰ ਡਰਾਈਵਰ ਟਰੱਕ ਜੀਨੀਆਂ ਵਾਲੇ ਹੋਏ ਇਹਦਾ ਸਾਰਿਆਂ ਨੇ ਸੁੱਖਣਾ ਸੁਖ ਸੁੱਕਿਆ ਆਵਾਜ਼ਮੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਸੀ ਤੇ ਅੱਜ ਉਹਨਾਂ ਨੂੰ ਮਿਲਿਆ ਕੀ 307 ਖਪਿਆ ਗਿਆ ਕੀ ਬਗੜਿਆ ਪੱਗਾ ਲੱਥੀਆਂ ਅਸੀਂ ਕਹਿੰਨੇ ਸੀ ਸਾਡੀ ਸਰਕਾਰ ਚ ਕਿਸੇ ਦੀ ਪਾਗ ਨਹੀਂ ਲੱਥੂਗੀ ਅਸੀਂ ਉਹ ਇਨਸਾਫ ਦੇਵਾਂਗੇ ਕਿਸੇ ਧੀ ਦੇ ਸਰਪਚੂਨੀ ਨਹੀਂ ਲੱਥੂਗੀ ਅੱਜ ਸਾਡਾ ਸਾਰਾ ਵਰਗ ਅਸੀਂ ਅੱਜ ਸਾਡੀਆਂ ਭੈਣਾਂ ਸਾਡੀਆਂ ਧੀਆਂ ਜਿਹੜੀਆਂ ਟੀਚਰ ਨੇ ਉਹ ਵੀ ਸੜਕਾਂ ਦੇ ਉੱਤੇ ਨੇ ਟੈਕੀਆਂ ਦੇ ਚੜਚੜ ਕੇ ਆਵਦੇ ਇਨਸਾਫ਼ ਮੰਗ ਰਹੇ ਨੇ ਇਸ ਤਰ੍ਹਾਂ ਹੀ ਜਿਹੜੇ ਕਰੈਕਟਰ ਨੇ ਡਰਾਈਵਰ ਨੇ ਉਹ ਆਪਦਾ ਇਨਸਾਫ਼ ਮੰਗਣ ਵਾਸਤੇ ਸਾਰਾ ਕੁਝ ਦਾਅ ਤੇ ਲਾ ਕੇ ਆਪਣਾ ਪਰਿਵਾਰ ਛੱਡ ਕੇ ਪ੍ਰੋਟੈਸਟ ਕਰਕੇ 307 ਲਵਾ ਰਹੇ ਨੇ ਇਹ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਸਿਆਸਤਿਆ ਲਾਲਜੀਤ ਕੋਲਰ ਇਹਨੂੰ ਇਹ ਚਾਹੀਦਾ ਤੂੰ ਇਸ ਮੈਂ ਮੇਰਾ ਮੰਤਰਿਆਂ ਲੋਕਾਂ ਨਾਲ ਬਹਿ ਕੇ ਇਸ ਮੁੰਡਿਆਂ ਨਾਲ ਬਹਿ ਕੇ ਉਹਨਾਂ ਦਾ ਮਸਲਾ ਨਿਕਰਾ ਢੰਮੀ ਨਾ ਬਣ ਇਹ ਕੋਈ ਨਾ ਕੁਝ ਇਹਨਾਂ ਦਾ ਜਿਹੜਾ ਬਣਦਾ ਹੱਕ ਉਹ ਇਹਨਾਂ ਨੂੰ ਮਿਲੇ ਜੇ ਪੱਕੇ ਹੋ ਸਕਦੇ ਇਹਨਾਂ ਨੂੰ ਪੱਕੇ ਕਰਾਓ ਇਹੋ ਹੀ ਬੱਚੇ ਆ ਜਿਹੜੇ ਪਵਿੱਖਿਆ ਨਹੀਂ ਤੇ ਸਾਰੇ ਜਿਹੜਾ ਮੈਂ ਦੇਖਿਆ ਬਾਹਰ ਦੇ ਮੁਲਖਾਂ ਕੋਲ ਖਲੋਕ ਦੁਰਤੇ ਆ ਅਸੀਂ ਇੱਕ ਕਦੋਂ ਗੱਲ ਕੀਤੀ ਸੀ ਵੀ ਬਾਹਰਲੇ ਮੁਲਖਾਂ ਚੋਂ ਲੋਕ ਇੱਥੇ ਨੌਕਰੀਆਂ ਕਰਨ ਵਾਸਤੇ ਆਉਣਗੇ ਕਿ ਜੇ ਇਹ ਹਾਲਾਤ ਕਰਤੀ ਆ ਵੀ ਅਸੀਂ ਖੈਕਸਟਾਰ ਵਾਲੇ ਬੰਦੇ ਤੋੜਦੇ ਲੋਕ ਅਸੀਂ ਉਹਨਾਂ ਤੇ 300 ਸੱਤ ਲਾ ਰਹੇ ਅਸੀਂ ਚੁੱਕ ਚੁੱਕ ਚੇਲਾ ਚ ਡੱਕ ਰਹੇ ਜਿਹੜਾ ਆਪਣਾ ਹੱਕ ਮੰਗਦਾ ਮੈਨੂੰ ਨਹੀਂ ਲੱਗਦਾ ਇੱਕ ਬਾਲੀ ਵਧੀਆ ਸਿਆਸਤ ਆ ਸਿਆਸਤ ਕਰੋ ਪਰ ਲੋਕਾਂ ਦਾ ਭਲੇ ਵਾਸਤੇ ਲੋਕਾਂ ਨੂੰ ਅੰਦਰ ਦੇਣ ਵਾਸਤੇ ਲੋਕਾਂ ਦੇ ਪਰਚੇ ਦਰਜ ਕਰਨ ਵਾਸਤੇ ਸਿਆਸਤ ਨਾ ਕਰੋ ਜਿਹੜਾ ਅੱਜ ਹਾਲਾਤ ਬਣ ਗਏ ਪੰਜਾਬ ਤੇ ਮੈਨੂੰ ਲੱਗਦਾ ਵੀ ਜਦੋਂ ਬਾਹਰ ਬਹਿ ਕੇ ਆਪਾਂ ਦੇਖਦੇ ਆ ਸਰਕਾਰ ਤੋਂ ਤੇ ਉਦੋਂ ਪਤਾ ਲੱਗਦਾ ਵੀ ਸਾਡਾ ਤੋਂ ਵੀ ਗਲਤੀਆਂ ਹੋਈਆਂ ਉਹਨੇ ਮੈਂ ਕਿਹਾ ਵੀ ਸਾਡਾ ਤੋਂ ਬੇਤੋਰੀ ਗਲਤੀਆਂ ਸਨ ਪਰ ਜਦੋਂ ਆਪਾਂ ਬਾਹਰ ਬੈਠ ਕੇ ਦੇਖਦੇ ਆ ਉਦੋਂ ਪਤਾ ਲੱਗਦਾ ਵੀ ਅਸੀਂ ਕਿੰਨੇ ਗਲਤ ਕਰ ਰਹੇ ਹਾਂ ਤੇ ਕਿਤਾ ਅਸੀਂ ਲੋਕਾਂ ਦਾ ਭਲਾ ਕਰ ਰਹੇ ਹਾਂ ਅਸੀਂ ਬਹੁਤ ਹੁੱਬ ਕੇ ਕਹਿੰਦੇ ਵੀ ਸੇ ਇੰਨੇ ਹਜ਼ਾਰਨਾ ਉਪਰੀਆਂ ਦਿੱਤੀਆਂ ਅਸੀਂ ਇੰਨਾ ਕੁਸ਼ਾ ਕੀਤਾ ਅਸੀਂ ਤਾਂ ਉਹ ਗੱਲਾਂ ਕਰਦੇ ਜਿਹੜੀਆਂ ਲੋਕ ਬਾਅਦ ਸਾਨੂੰ ਟੀਚਰਾ ਕਰਦੇ ਆ ਪਿੱਛੇ ਜੇ ਜਦੋਂ ਕੋਈ ਗੱਲ ਚੱਲੀ ਸੀ ਉਦੋਂ ਕਹਿੰਦੇ ਅਸੀਂ ਸਰਪੰਚ ਲੜਾਉਨੇ ਆ ਪਿੰਡਾਂ ਚ ਵੀ ਅਸੀਂ ਅਤੇ ਚੋ ਨਿਸ਼ਾਨ ਤੇ ਇਹ ਲੜਾਉਣਾ ਹੈ ਕਦੀ ਛੋਟਾ ਨਿਸ਼ਾਨਾ ਤੇ ਕਦੀ ਸਰਪੰਚਾ ਜੀ ਤੱਕ ਲੜੇ ਹੈ ਆ ਯਾ ਜਦੋਂ ਵੀ ਕੋਈ ਗੱਲ ਕਰਦੀ ਹੈ ਕੋਈ ਕਰਨਾ ਦਾ ਤੇ ਲੋਟ ਤੇ ਖੂਕ ਕਰ ਲੈਣ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੁੰਡਿਆਂ ਦੇ ਨਾਲ ਅੱਜ ਜਿਹੜੇ ਮੁੰਡੇ ਸਾਡੇ ਕਨੈਕਟ ਡਰਾਈਵਰ ਨੇ ਇਹਨਾਂ ਦਾ ਇਹਨਾਂ ਦੇ ਨਾਲ ਤੁਸੀਂ ਬਹਿ ਕੇ ਤਾਲਮੇਲ ਕਰਕੇ ਇਹਨਾਂ ਦਾ ਮਸਲਾ ਹੱਲ ਕਰੋ ਤਾਂ ਕਿ ਇਹਦੇ ਫਾਇਦੇ ਕਰੋ ਤੇ ਸੋਦਰ ਜੀ ਆਪਾਂ ਸਹਾਇਤਾ ਕਰ ਲਈਏ ਕਿ ਪਰਚਿਆਂ ਦੀ ਗੱਲ ਦਿੱਤੀ ਛੱਡ ਕੇ ਤੇ ਬੱਚਿਆਂ ਨੂੰ ਬੱਚਾ ਦਾ ਭਲੇਖ ਲਈਏ ਬਾਹਰ ਦੇ ਬਹੁਤਾਂ ਕਿਉਂਕਿ ਕਿਤੇ ਨਹੀਂ ਆਉਣੇ ਜਿਹੜੇ ਸਾਡੇ ਆ ਇਹਨਾਂ ਨੂੰ ਨਾ ਹੀ ਬਾਹਰ ਜਾਣ ਜੋਕੇ ਛੱਟਣਾ ਤੇ ਨਾ ਹੀ ਘਰ ਕੋਲ ਦੇ ਛੱਟਣਾ ਇਹਨਾਂ ਨੂੰ ਜੇਲਾ ਦੇ ਦੇਣਾ ਤੇ ਇਹਨਾਂ ਚਤਤੋਂ ਬਾਹਰ ਲਈਏ ਵੱਟ ਵਾਰ ਸ਼ੇਅਰ ਕਰੋ ਤਾਂ ਕਿ ਮਾਨ ਸਾਹਿਬ ਕੋਲ ਤੇ ਇਹਦੇ ਕੋਲ ਦਾਲਜੀਤ ਭੁੱਲੜ ਕੋਲੇ ਵੀਡੀਓ ਜਾਵੇ ਤੇ ਉਹਨਾਂ ਦਾ ਬਖਵਾਲ ਕਰ ਮਾਈਕਰੋਫੋਨ ਕਾਲਸਾ ਮਾਈਕਰੋ ਜੀ ਕੀ ਫਤ